ਬੀਤੇ ਦਿਨੀ ਪੰਜਾਬ ਸਰਕਾਰ ਵੱਲੋਂ ਸੀਨੀਅਰ ਨੇਤਾ ਜਰਨੈਲ ਨੰਗਲ ਨੂੰ ਇੰਪਰੂਵਮੈਂਟ ਟਰੱਸਟ ਫਗਵਾੜਾ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜਰਨੈਲ ਨੰਗਲ ਵੱਲੋਂ ਆਪਣਾ ਚਾਰਜ ਸੰਭਾਲਿਆ ਗਿਆ ਹੈ। ਇਸ ਦੌਰਾਨ ਅਹੁਦਾ ਸੰਭਾਲਣ ਸਮਾਰੋਹ ਦੌਰਾਨ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਪੰਜਾਬ ਸਰਕਾਰ ਦੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਹਾਜ਼ਰ ਹੋਏ। ਉਹਨਾਂ ਨਾਲ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਮਹਿਲ ਕਲਾਂ ਦੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ, ਜ਼ਿਲ੍ਹਾ ਪ੍ਰਧਾਨ ਮੈਡਮ ਲਲਿਤਾ ਸਕਲਾਨੀ, ਸੀਨੀਅਰ ਆਪ ਨੇਤਾ ਸੰਤੋਸ਼ ਕੁਮਾਰ ਗੋਗੀ, mayor Rampal Uppal, deputy mayor Vicky Sood, market committee ਦੇ ਚੇਅਰਮੈਨ ਤਵਿੰਦਰ ਰਾਮ, ਪ੍ਰਿਤਪਾਲ ਕੌਰ ਤੁਲੀ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ, ਜਿਨ੍ਹਾਂ ਨੇ ਜਰਨੈਲ ਨੰਗਲ ਦਾ ਮੂੰਹ ਮਿੱਠਾ ਕਰਵਾਉਂਦੇ ਹੋਏ ਹਾਰਦਿਕ ਵਧਾਈਆਂ ਦਿੱਤੀਆਂ। ਇਸ ਦੌਰਾਨ ਉਹਨਾਂ ਕਿਹਾ ਕਿ ਪਾਰਟੀ ਨੂੰ ਜਰਨੈਲ ਨੰਗਲ ਵਰਗੇ ਇਮਾਨਦਾਰ ਨੇਤਾਵਾਂ ਦੀ ਬਹੁਤ ਜ਼ਰੂਰਤ ਹੈ ਤੇ ਉਹ ਆਸ ਕਰਦੇ ਹਨ ਕਿ ਜਰਨੈਲ ਨੰਗਲ ਸਰਕਾਰ ਦੀਆਂ ਉਮੀਦਾਂ ਤੇ ਖਰਾ ਉਤਰ ਕੇ ਫਗਵਾੜਾ ਵਾਸੀਆਂ ਦੀ ਸੇਵਾ ਕਰਨਗੇ।
ਵਾਲਾ ਸਮਾਂ, ਭਾਗ ਵਾਲਾ ਸਮਾਂ ਆ। ਸਾਡੇ ਸ਼ੁਰੂ ਤੋਂ ਮਿਸ਼ਨਰੀ ਸਾਥੀ, ਮਿਹਨਤੀ ਵਰਕਰ, ਮਿਹਨਤੀ ਵਲੰਟੀਅਰ ਹਲਕਾ ਫਗਵਾੜਾ ਤੋਂ, ਜਿਹੜਾ ਕਿ ਪਾਰਟੀ ਨੇ ਇੱਕ ਚੇਅਰਮੈਨ ਇੰਪਰੂਵਮੈਂਟ ਫਗਵਾੜੇ ਦੇ ਕੇ ਨਵਾਜਿਆ ਹੈ। ਮੈਂ ਆਪਣੇ ਵੱਲੋਂ, ਆਪਣੇ ਮਹਿਕਮੇ ਵੱਲੋਂ ਨੈਸ਼ਨਲ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਅਮਨ ਅਰੋੜਾ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਸ਼ੈਰੀ ਕਲਸੀ ਦਾ, ਸਾਰੇ ਸੰਗਠਨ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਉਹਨਾਂ ਦਾ ਧੰਨਵਾਦ ਕਰਦਾ ਤੇ ਸਾਨੂੰ ਵਧਾਈ ਵੀ ਦਿੰਦਾ ਆ ਕਿ ਵਾਕਈ ਜੇ ਕਿਸੇ ਪਾਰਟੀ 'ਚ ਇਮਾਨਦਾਰੀ, ਮਿਹਨਤ ਦਾ ਮੁੱਲ ਪੈਂਦਾ ਤਾਂ ਆਮ ਆਦਮੀ ਪਾਰਟੀ ਦਾ ਮੁੱਲ ਮੁੱਲ ਪੈਂਦਾ। ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਜਰਨੈਲ ਨੰਗਲ ਨੂੰ, ਉਹਨਾਂ ਦੇ ਪਰਿਵਾਰ ਨੂੰ ਤੇ ਪੂਰੀ ਫਗਵਾੜਾ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।
ਇਸ ਦੌਰਾਨ ਜਿੱਥੇ ਆਪ ਪਾਰਟੀ ਦੇ ਵਰਕਰਾਂ ਤੇ ਟਰੱਸਟ ਦੇ ਕਰਮਚਾਰੀਆਂ ਵੱਲੋਂ ਜਰਨੈਲ ਨੰਗਲ ਨੂੰ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ ਗਿਆ, ਉੱਥੇ ਹੀ ਉਹਨਾਂ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ। ਸਮਾਗਮ ਦੌਰਾਨ ਆਏ ਹੋਏ ਮਹਿਮਾਨਾਂ ਦਾ ਸਨਮਾਨ ਵੀ ਕੀਤਾ ਗਿਆ।
ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਖੁਦ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਵਾਹਿਗੁਰੂ ਦੀ ਅਪਾਰ ਕਿਰਪਾ ਹੈ। ਅੱਜ ਮੇਰਾ ਛੋਟਾ ਵੀਰ ਜਰਨੈਲ ਨੰਗਲ ਜੀ, ਅੱਜ ਉਹਨਾਂ ਦੀ ਤਾਜਪੋਸ਼ੀ ਹੈ ਔਰ ਸਾਡੇ ਅੱਜ ਚੇਅਰਮੈਨ ਬਣੇ ਆ। ਉਹਨਾਂ ਨੂੰ ਚੇਅਰਮੈਨ ਬਣਨ ਤੇ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਔਰ ਤਾਜਪੋਸ਼ੀ ਲਈ ਜਿੰਨੀ ਵੀ ਲੀਡਰਸ਼ਿਪ ਆਈ ਹੈ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਮੈਂ ਜਰਨੈਲ ਨੰਗਲ ਜੀ ਨੂੰ ਜਿੱਥੇ ਤੱਕ ਜਾਣਦਾ ਹਾਂ, ਜਰਨੈਲ ਨੰਗਲ ਜੀ ਬਹੁਤ ਹੀ ਮਿਹਨਤੀ ਔਰ ਮੈਂ ਉਹਨਾਂ ਨੂੰ ਨਜ਼ਦੀਕ ਤੋਂ ਵੀ ਜਾਣਦਾ, ਦੂਰ ਤੋਂ ਵੀ ਜਾਣਦਾ ਤੇ ਕਿੰਨੇ ਮਿਹਨਤੀ ਨੇ ਇਹ ਵੀ ਭਲੀ ਭਾਂਤੀ ਜਾਣੂ ਹੈ। ਸੋ ਜਰਨੈਲ ਨੰਗਲ ਜੀ, ਮੈਂ ਨੰਗਲ ਸਾਹਿਬ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇਕਰ ਮਿਹਨਤ ਨੂੰ ਬੂਰ ਕਿਤੇ ਪੈ ਸਕਦਾ ਹੈ ਤੇ ਉਹ ਆਮ ਆਦਮੀ ਪਾਰਟੀ 'ਚ ਪੈ ਸਕਦਾ ਹੈ।
ਇਸ ਮੌਕੇ ਗੱਲਬਾਤ ਕਰਦਿਆਂ ਜਰਨੈਲ ਨੰਗਲ ਨੇ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਦੇਣ ਲਈ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਤੋਂ ਇਲਾਵਾ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉੱਥੇ ਹੀ ਉਹਨਾਂ ਵਿਸ਼ਵਾਸ ਦਿਵਾਇਆ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ, ਉਸ ਜ਼ਿੰਮੇਵਾਰੀ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ। ਉਹਨਾਂ ਨਾਲ ਹੀ ਵਿਸ਼ਵਾਸ ਦਿਵਾਇਆ ਕਿ ਟਰਸਟ ਦਾ ਜੋ ਵੀ ਵਿਕਾਸ ਰੁਕਿਆ ਪਿਆ ਹੈ, ਉਸ ਨੂੰ ਉਹ ਪੂਰਾ ਕਰਵਾਉਣ ਦਾ ਯਤਨ ਕਰਨਗੇ।
ਅੱਜ ਦੇ ਅਹ, ਜਿਹੜਾ ਇਹ ਅਹੁਦਾ ਸੰਭਾਲ ਸਮਾਰੋਹ ਦੇ ਵਿੱਚ ਵਿਸ਼ੇਸ਼ ਤੌਰ ਤੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਮੈਂ ਇਸ ਅਹੁਦੇ ਨੂੰ ਸੰਭਾਲ ਰਿਹਾ। ਔਰ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਮੈਂ ਧੰਨਵਾਦ ਕਰਦਾ ਅ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਡੇ ਲੋਕ ਸਭਾ ਦੇ ਮੈਂਬਰ ਅ, ਜਿਹੜੇ ਅ, ਇਸ ਹਲਕੇ ਤੋਂ ਨੇ ਰਾਜਕੁਮਾਰ ਚੱਬੇਵਾਲ ਜੀ ਦਾ ਔਰ ਸਾਰੀ ਹਾਈ ਕਮਾਂਡ ਦੀ ਟੀਮ ਦਾ, ਸਾਡੇ ਐਸਸੀ ਵਿੰਗ ਦੇ ਪੰਜਾਬ ਦੇ ਪ੍ਰਧਾਨ ਅ, ਸਾਡੇ ਸਰਦਾਰ ਕੁਲਵੰਤ ਸਿੰਘ ਪੰਡੋਰੀ ਜੀ, ਐਮਐਲਏ ਮਹਿਲ ਕਲਾਂ ਤੋਂ, ਸਾਰੇ ਅੱਜ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਇੱਥੇ ਪਹੁੰਚੇ ਹੈ। ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਅੱਜ ਇਸ ਗੱਲ ਲਈ ਮਾਣ ਮਹਿਸੂਸ ਕਰਦਾ ਕਿ ਪਾਰਟੀ ਨੇ ਮੇਰੇ ਤੇ ਬਹੁਤ ਵੱਡਾ ਭਰੋਸਾ ਜਿਹੜਾ ਜਤਾਇਆ ਹੈ, ਕਿਉਂਕਿ ਮੈਂ ਘਰ ਬੈਠਾ ਸੀ, ਮੈਂ ਕੰਮ ਕਰ ਰਿਹਾ ਸੀ, ਪਾਰਟੀ ਨੇ ਜਿੱਥੇ ਮੇਰੀ ਜ਼ਿੰਮੇਵਾਰੀ ਲਗਾਉਂਦੇ ਸੀ ਮੈਂ ਉੱਥੇ ਚਲਿਆ ਜਾਂਦਾ ਸੀ, ਲੇਕਿਨ ਕੋਈ ਡਿਮਾਂਡ ਨਹੀਂ ਸੀ ਰੱਖੀ। ਪਾਰਟੀ ਨੇ ਆਪ ਹੀ ਦੇਖਿਆ ਕਿ ਮਿਹਨਤ ਕਰ ਰਿਹਾ ਜਾਂ ਇਮਾਨਦਾਰੀ ਨਾਲ ਕਰ ਰਿਹਾ। ਜੋ ਵੀ ਉਹਨਾਂ ਨੇ ਮੇਰੇ ਵਿੱਚ ਕੁਆਲਿਟੀ ਦੇਖੀ, ਮੇਰੇ ਤੇ ਭਰੋਸਾ ਜਤਾਇਆ। ਘਰ ਬੈਠੇ ਨੂੰ ਫੋਨ ਆਇਆ ਬਈ ਤੈਨੂੰ ਚੇਅਰਮੈਨ ਲਗਾਤਾ ਆ। ਔਰ ਇਹ ਬਹੁਤ ਵੱਡੀ ਗੱਲ ਹੈ ਕਿ ਇਹ ਕਿਸੇ ਨੂੰ ਇਦਾਂ ਘਰ ਬੈਠੇ ਨੂੰ, ਕਿਉਂਕਿ ਮੇਰਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੈਗਾ, ਨਾ ਮੇਰੀਆਂ ਕੋਈ, ਪਰ ਮੇਰੇ ਇਦਾਂ ਦੇ ਭਰਾ ਨੇ ਜਿਹੜੇ ਅਹ, ਇਸ ਸਟਰਗਲ ਕਰਦੇ ਨੂੰ ਦੇਖਦੇ ਨੇ, ਇਹਨਾਂ ਦੇ ਯਤਨਾਂ ਸਦਕਾ ਅੱਜ ਮੈਂ ਇੱਥੇ ਪਹੁੰਚਿਆ ਹਾਂ। ਤੋ ਇਸ ਕਰਕੇ ਮੈਂ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਜਤਾਇਆ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਉਹਨਾਂ ਨੇ ਮੇਰੇ ਤੇ ਯਕੀਨ ਕੀਤਾ, ਮੈਂ ਉਸ ਭਰੋਸੇ ਨੂੰ ਟੁੱਟਣ ਨਹੀਂ ਦੇਵਾਂਗਾ, ਉਸ ਭਰੋਸੇ ਦੇ ਉੱਤੇ ਖਰਾ ਉਤਰਾਂਗਾ। ਔਰ ਇੰਪਰੂਵਮੈਂਟ ਟਰਸਟ ਫਗਵਾੜਾ, ਜਿਹਦੇ ਵਿੱਚ ਲਗਭਗ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਕੋਈ ਡਿਵੈਲਪਮੈਂਟ ਜ਼ਿਆਦਾ ਨਹੀਂ ਹੋਈ, ਤਾਂ ਮੈਂ ਕੋਸ਼ਿਸ਼ ਕਰਾਂਗਾ ਕਿ ਲੋਕਾਂ ਦੀ ਆਸ ਉਮੀਦ ਜਿਹੜੀ ਇੰਪਰੂਵਮੈਂਟ ਟਰਸਟ ਤੋਂ ਹੈ, ਉਹਨਾਂ ਦੀ ਆਸ ਉਮੀਦ ਨੂੰ ਵੀ ਪੂਰਾ ਕਰਾਂ ਔਰ ਟਰਸਟ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਅ, ਜਿਹੜਾ ਉਹ ਵਧੀਆ ਮੁਕਾਮ ਤੇ ਪਹੁੰਚਾਵਾਂ। ਇਹੀ ਜਿਹੜੀ ਆ ਸਾਡੀ ਪਹਿਲ ਹੋਏਗੀ ਔਰ ਸਾਰਿਆਂ ਦਾ ਕੰਮ ਜਿਹੜਾ ਉਹ ਪਹਿਲ ਦੇ ਆਧਾਰ ਤੇ ਨਿਰਪੱਖਤਾ ਦੇ ਨਾਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਇਸ ਮੌਕੇ ਗੱਲਬਾਤ ਕਰਦਿਆਂ ਤੇਜਿੰਦਰ ਸਿੰਘ ਸੋਨੂ ਨੇ ਜਿੱਥੇ ਜਰਨੈਲ ਨੰਗਲ ਦੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨੀ ਲਈ ਤਾਜਪੋਸ਼ੀ ਹੋਣ ਤੇ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਜਰਨੈਲ ਨੰਗਲ ਸ਼ਹਿਰ ਦੇ ਲੋਕਾਂ ਦੇ ਸਮਾਜਿਕ ਮੁੱਦਿਆਂ ਨੂੰ ਲੈ ਕੇ ਅੱਗੇ ਵਧਦਾ ਰਿਹਾ ਹੈ, ਉਸੇ ਤਰ੍ਹਾਂ ਹੀ ਸਰਕਾਰ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨਿਭਾਉਂਦੇ ਹੋਏ ਸ਼ਹਿਰ ਦੇ ਮੁੱਦਿਆਂ ਨੂੰ ਹੱਲ ਕਰਨ ਦਾ ਯਤਨ ਕਰਦੇ ਹੋਏ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਨਗੇ। ਇਸ ਦੌਰਾਨ ਤਰਨਜੀਤ ਸਿੰਘ ਗਿੰਦੜਾ, ਸਰਦਾਰ ਹਰਮਿੰਦਰ ਸਿੰਘ ਬਸਰਾ, ਅਸ਼ੋਕ ਕੁਲਥਮ, ਦਵਿੰਦਰ ਕੁਲਥਮ, ਤਾਰਾ ਚੰਦ ਚੁੰਬਰ, ਸੀਮਾ ਰਾਣਾ, ਹਰਮੇਸ਼ ਪਾਠਕ, ਪਵਨ ਸ਼ਰਮਾ ਪੱਪੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।